ਪਤਾ ਹੀ ਨਹੀਂ ਲੱਗਦਾ ਹੈਗਾ। ਸਾਰੇ ਦੇਖ ਲਈ, ਪਤਾ ਨਹੀਂ ਕਿੱਧਰ ਗਈ। ਲੈ, ਦਵਾਈ ਵਾਲੀ ਪਰਚੀ ਨਹੀਂ ਪਤਾ ਕਿੱਥੇ ਆ, ਦਵਾਈ ਵਾਲਾ ਲਿਫਾਫਾ ਜਾਂ ਕਿੱਥੇ ਧਰਤਾ, ਪਤਾ ਨਹੀਂ ਕਿੱਥੇ ਸਿੱਟ ਦਿੰਦੀਆਂ ਨੇ ਗੀਆਂ। ਸੱਚੀ ਉੱਥੇ ਧਰੀ ਦਾ ਗਾ ਚੱਕ ਕੇ, ਮੈਂ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰ ਚੀਜ਼ ਸਿੱਟ ਦਿੰਦੀ ਆ, ਕਿੱਧਰ ਨਾ ਸਿੱਟ ਦਿੰਦੀ ਆ। ਨਹੀਂ ਕਰਨਾ ਕੀ ਕਰੀ ਜਾਂਦੀ ਆਗੀ? ਉਰੇ ਆ, ਮੇਰੀ ਗੱਲ ਸੁਣ ਆ ਕੇ। ਮੈਂ ਤਾਂ ਦਵਾਈ ਵਾਲੀ ਪਰਚੀ ਨਹੀਂ ਇੱਥੇ ਉਹਦੀ ਹੈਗੀ, ਕਿੱਥੇ ਆ ਗਈ? ਉਰੇ ਆ ਕੇ ਨਾ।
ਹਾਂ ਵੀ ਕੀ ਹੋ ਗਿਆ?
ਨਹੀਂ, ਮੈਂ ਤਾਂ ਦਵਾਈ ਵਾਲੀ ਪਰਚੀ ਨਹੀਂ ਸੀ, ਮੈਂ ਤਾਂ ਸਾਰੇ ਭਾਲ ਲਈ, ਪਤਾ ਨਹੀਂ ਕਿੱਧਰ ਗਈ।
ਅੱਛਾ ਜੀ।
ਮੈਂ ਤਾਂ ਸਾਰੇ ਭਾਲ ਲਈ, ਕਿੱਥੇ ਉੱਥੇ ਧਰੀ ਦੀ ਮੈਂ ਤਾਂ ਕਾਲਸ ਤੇ ਇੱਧਰ ਸੁੱਚ
ਮੈਂ ਤਾਂ ਆਪ ਲਿਫਾਫੇ 'ਚ ਦੇਖੀ ਸੀਗੀ ਹੁਣ, ਉਹ ਤੋਂ ਬਾਅਦ ਮੈਂ ਨਹੀਂ ਦੇਖੀ ਹੈਗੀ।
ਦੇਖ ਭਾਲ ਕੇ। ਇੱਕ ਤਾਂ ਤੂੰ ਚੀਜ਼ ਚੱਕਦੀ ਨਹੀਂ ਹੈਗੀ। ਮੁੰਡਾ ਜਿੱਥੇ ਚੀਜ਼ ਸਿੱਟ ਦਿੰਦਾ ਹੈਗਾ ਨਾ, ਮੈਂ ਲੈ ਕੇ ਦਵਾਈ ਇੱਥੇ ਧਰ ਦਿੰਦੀ ਹਾਂ ਮੰਜੇ ਤੇ, ਉਹ ਮੁੰਡਾ ਚੱਕ ਕੇ ਤੁਰਿਆ ਫਿਰਦਾ। ਤੂੰ ਐਂ ਤਾਂ ਹੈ ਨੀ ਮੈਂ ਚੱਕ ਦੇਵਾਂ, ਮੈਂ ਤਾਂ ਸਾਰੇ ਦੇਖ ਲਈ।
ਤੇ ਹੁਣ ਕੀ ਪਤਾ ਹੁੰਦਾ ਕਿੱਥੇ ਸਿੱਟ ਦਿੰਦਾ ਹੈਗਾ ਚੱਕ ਕੇ ਹੁਣ।
ਦੇਖ ਕੇ ਦੇ ਮੈਨੂੰ ਭਾਲ ਕੇ ਦਵਾਈ ਵਾਲੀ ਪਰਚੀ।
ਕਿਹੜੀ ਉਹ ਜੜ੍ਹਾਂ ਤੇ ਵਾਲੀ?
ਜਾੜਾਂ ਦੀ ਦਵਾਈ ਨਹੀਂ ਲੈ ਕੇ ਆਈ ਸੀ ਉਹਦੇ ਮੈਂ, ਹੁਣ ਜੜ ਦੀ ਦੁਬਾਰੇ ਜੋ ਦਰਦ ਤਾਂ ਹਟਿਆ ਨਹੀਂ ਹੈਗਾ, ਦਿਖਾਇਆ ਮੈਂ, ਮੈਂ ਕਿਹਾ ਮੈਂ ਚੱਲ ਜਾ ਕੇ।
ਅੱਛਾ, ਕੀ ਦੁਖੀ ਜਾਂਦੀ ਹਲੇ?
ਹੋਰ ਜੇ ਦੁਖੀ ਹੁੰਦੀ, ਦਰਦ ਹੋਈ ਜਾਂਦਾ ਹੈਗਾ। ਨਾਲੇ ਉਹਨੇ ਕੱਚੀ ਭਰੀ ਸੀ ਉਹਦੇ, ਉਹ ਕਹਿੰਦਾ ਫਿਰ ਮੈਂ ਪੱਕੀ ਭਰ ਦੂੰਗਾ। ਪਹਿਲਾਂ ਉਹਨੂੰ ਕਹੂੰਗੀ ਵੀ ਦਰਦ ਤਾਂ ਹੁਣ ਹਟਦਾ ਨਹੀਂ ਹੈਗਾ, ਹੂੰ ਹਟਿਆ ਨਹੀਂ ਹੈਗਾ। ਪਤਾ ਨੀ ਤਾਂ ਰੇਸਾ ਰੂਸਾ ਭਾਈ ਵਿੱਚ ਰੇਸਾ ਹੋਊਗਾ ਹਨਾ, ਰੇਸਾ ਕਰਕੇ ਦਰਦ ਹੋਈ ਜਾਂਦਾ ਹੈਗਾ।
ਹਾਂ, ਰੇਸੀ ਹੋਊਗਾ ਹੋਰ।
ਤੇ ਉਹਨੇ ਭਰਤੀ ਵਿੱਚੋਂ ਕੱਚੀ ਤੇ ਰੇਸਾ ਤਾਂ ਸੁੱਕਿਆ ਨਹੀਂ ਹੈਗਾ। ਹੁਣ ਮੈਂ ਉਹ ਨਾਲ ਤਾਂ ਮੈਂ ਦਿਖਾਇਆ ਦੱਸਿਆ ਹੂੰ ਵੀ ਭਾਈ ਮੇਰੇ ਤਾਂ ਜੜ ਦਰਦ ਵਾਲਾ ਹੁੰਦਾ ਹੈਗਾ ਜੜ 'ਚ ਜੇ ਚੱਲ ਦੇਖ ਕੇ ਆਪੇ ਜੇ ਦੇਣੀ ਹੋਊਗੀ ਦਵਾਈ ਡਾਕਟਰ ਤਾਂ ਦੇਊ ਤਾਂ ਆਪਦੇ ਹਿਸਾਬ ਨਾਲ ਹੀ।
ਹਾਂ, ਦੇ ਦੂਗਾ ਤਾਂ ਦਵਾਈ ਦਊ।
ਹਾਂ, ਦੇਖ ਕੇ ਦੱਸਣ ਦਾ ਆਪਣਾ ਹੱਕ ਤਾਂ ਬਣਦਾ। ਹੁਣ ਮੈਂ ਗੋਲੀਆਂ ਕਾਏ ਲੈ ਲਈਆਂ ਦਰਦ ਵਾਲੀਆਂ, ਚਾਰ ਗੋਲੀਆਂ ਤਾਂ ਉਹਨੇ ਦਰਦ ਵਾਲੀਆਂ ਦਿੱਤੀਆਂ ਮੈਨੂੰ, ਉਹ ਲੈ ਲਈਆਂ ਮੈਂ ਚਾਰੇ ਤੇ ਘਰੇ ਪਈਆਂ ਤੇ ਦਰਦ ਵਾਲੀਆਂ ਇਹਨੇ ਪਹਿਲਾਂ ਦਿੱਤੀ, ਤੇ ਜਦੋਂ ਪਹਿਲਾਂ ਜੜ ਕਢਾਈ ਉਦੋਂ ਦਰਦ ਵਾਲਾ ਹੁੰਦਾ ਹੁੰਦਾ ਸੀਗਾ, ਉਹ ਉਹ ਵੀ ਲੈ ਲਈਆਂ ਵਿੱਚੋਂ ਦੋ ਤਿੰਨ ਪਈਆਂ ਦੀਆਂ।
ਹੋਰ ਵੀ ਦਿਨ ਚ ਕਿੰਨੀਆਂ ਦੇ ਲੈ ਜਾਂਦੀ ਆ, ਦੋ ਤਿੰਨ ਤਿੰਨ ਤਾਂ ਲੈ ਲੈਂਦੀ ਆ।
ਹੋਰ ਜਾਂ ਭਰ ਕੇ ਲਿਆ ਕੇ ਦੇ ਮੈਨੂੰ, ਮੇਰੀ ਬੱਸ ਲੰਘ ਜੂਗੀ। ਕਿੰਨਾ ਕੁ ਟਾਈਮ ਹੋ ਗਿਆ? ਨੌ ਸਾਢੇ ਨੌ ਹੋ ਗਏ, ਮੈਨੂੰ ਲੱਗਦਾ ਦਸ ਵਜੇ ਬੱਸ ਆਊਗੀ।
ਸਾਢੇ ਕੁ ਨੌ ਹੋ ਗਿਆ।
ਚੱਲ ਮੈਂ ਤਾਂ ਕੱਪੜੇ ਕੁੱਪੜੇ ਤਾਂ ਮੈਂ ਪਾਉਂਦੀ ਨਹੀਂ, ਮੈਂ ਤਾਂ ਹੀ ਵਗ ਜੂੰਗੀ।
ਲੈ ਮੈਂ ਦੇਖ ਕੇ ਲਿਆਉਣੀ ਆ ਜੀ।
ਮੈਨੂੰ ਪਰਚੀ ਭਰ ਕੇ ਦੇ ਦੇ।
ਲਿਆਉਣੀ ਆ।
ਹੋਰ ਮੈਂ ਤਾਂ ਕਦੋਂ ਦੀ ਤੁਰੀ ਫਿਰਦੀ ਹੁੰਦੀ ਭਾਲਦੀ। ਹਾਂ, ਜਵਾਕ ਜਿਹਾ ਜਮੀ ਨੀ ਸੱਚੀ ਚੀਜ਼ ਕਿਤੇ ਉਹ ਕਰਦਾ ਹੈਗਾ, ਰਹਿਣ ਦਿੰਦਾ ਹੈਗਾ, ਬਾਹਲੀ ਚੌੜ ਕਰਦਾ। ਬਿੰਦ ਜਦੋਂ ਸੌਂ ਜਾਂਦਾ ਹੈਗਾ ਨਾ, ਉਦੋਂ ਮਾੜਾ ਜਿਹਾ ਹੁੰਦਾ ਹੈਗਾ।
ਲੈ ਉਹ ਪਰਚੀ ਤੇਰੀ ਦਵਾਈ ਵਾਲੀ।
ਫਿਰ ਆ ਗਈ ਪਰਚੀ।
ਹੋਰ ਉੱਥੇ ਪਈ ਸੀਗੀ।
ਹਾਂ, ਉਹ ਲਿਫਾਫਾ ਹੀ ਲਿਫਾਫਾ ਹੀ ਸਿੱਟਿਆ ਮੁੰਡਾ ਚੱਕ ਕੇ। ਲੈ ਉਹਦਾ ਇੱਲਦੀ ਆ ਗੱਲ ਆ, ਪਰਚੀ ਤਾਂ ਵਿੱਚ ਹੀ ਪਈ ਆ ਇਹਦੇ ਹਨਾ।
ਹੋਰ ਹੁਣ ਪਹਿਲਾਂ ਮੈਂ ਝਾੜੂ ਲਾਤਾ ਸੀ, ਮਗਰੋਂ ਸਿੱਟਿਆ ਇਹ ਚੱਕ। ਹਾਂ।
ਆ ਵਿੱਚੋਂ ਖਾਲੀ ਪੱਤੇ ਜਿਹੇ ਨੇ ਦਵਾਈਆਂ ਦੇ, ਐਕਸਰੇ ਕਰੇ ਪਏ ਹੋਏ ਨੇ ਹਨਾ, ਜੜ ਦਾ ਉਦੋਂ ਕੱਢਿਆ ਸੀ, ਉਹ ਵੀ ਪਈ ਆ। ਚੱਲ ਵਿੱਚੋਂ ਹੀ ਐਂ ਲੈ ਜਾਂਦੇ ਆ ਬਣੇ।
ਲੈ ਵੀ ਫਿਰ ਚਾਹ ਦੀ ਘੁੱਟ ਪੀ ਕੇ ਵਗ ਜੀ।
ਚਾਹ ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਅੱਧਾ ਘੰਟਾ ਪਿਆ ਹੈਗਾ, ਸਾਢੇ ਨੌ ਹੋਏ ਨੇ।
ਕੈ ਵਜੇ ਹੁੰਦੀ ਆ ਬੱਸ?
ਦਸ ਵਜੇ।
ਦਸ ਵਜੇ ਆਉਂਦੀ ਹੈਗੀ। ਜੇ ਤਾਂ ਜਰਕਦੇ ਨੇ ਬਣਾਉਣੀ ਹੈ ਤਾਂ ਬਣਾ ਕੇ ਦੇ ਦੇ ਫਿਰ। ਫਿਰ ਮੈਨੂੰ ਬੱਸ ਨਾ ਗੁਰੂ ਦੋ ਚਾਰ ਮਿੰਟ ਪਹਿਲਾਂ ਹੀ ਜਾਊਂਗੀ। ਬੱਸ ਵਾਲੇ ਨੇ ਤਾਂ ਨਹੀਂ ਆਪਾਂ ਨੂੰ ਉਡੀਕਣਾ, ਆਪਾਂ ਉਡੀਕਣਾ ਬੱਸ ਨੂੰ। ਆਪਾਂ ਤਾਂ ਉੱਥੇ ਜੇ ਬਹਿ ਜਾਂਗੇ ਦਸ ਮਿੰਟ ਕੋਈ ਟਾਈਮ ਲੱਗੂਗਾ ਹੋਰ।
ਫਿਰ ਅੱਡੇ ਤੇ ਜਾਣ ਨੂੰ ਵੀ ਟਾਈਮ ਲੱਗ ਜੂਗਾ ਉਹਨੂੰ। ਤੇ ਮੈਂ ਵੀ ਤੈਨੂੰ ਐਂ ਕਹਿ ਰਹੀ ਸੀਗੀ ਹੈਂ, ਇੱਕ ਗੱਲ ਕਹਿਣੀ ਸੀ ਤੈਨੂੰ ਮੈਂ।
ਹਾਂ, ਕੀ ਕਹਿੰਦੀ ਆ ਗੱਲ ਕਹਿ ਦੇ ਮੈਨੂੰ, ਦੱਸ ਨਹੀਂ ਦੇ।
ਮੈਂ ਤੈਨੂੰ ਐਂ ਕਹਿ ਸੀ ਮੈਨੂੰ ਇੱਕ ਲੋਅਰ ਟੀ ਸ਼ਰਟ ਲਿਆ ਦੀ।
ਕਿਵੇਂ? ਦੁਬਾਰੇ ਕਹਿ, ਮੈਨੂੰ ਤਾਂ ਪਤਾ ਨਹੀਂ ਲੱਗਿਆ ਕੀ ਕਿਹਾ ਤੂੰ ਤਾਂ।
ਲੋਅਰ ਟੀ ਸ਼ਰਟ ਲਿਆ ਦੀ ਮੈਨੂੰ। ਮੈਂ ਲੋਅਰ ਟੀ ਸ਼ਰਟ ਮੰਗੀ ਆ।
ਲੋਅਰ ਟੀ ਸ਼ਰਟ ਤਾਂ ਕੀ ਕਰਨੀ ਹੈਗੀ?
ਲੈ ਪਾਉਣੀ ਆ ਵੀ, ਹੋਰ ਕੀ ਕਰਨੀ ਹੈਗੀ ਮੈਂ?
ਲੈ ਪਾਉਣੀ ਅੱਗੇ ਤਾਂ ਕਦੇ ਪਾਈ ਨਹੀਂ ਹੈਗੀ, ਹੁਣ ਤਾਂ ਲੋਅਰ ਟੀ ਸ਼ਰਟ ਜ਼ਿਆਦਾ ਆ ਗਈ ਆ।
ਹੋਰ ਵੀ ਦੇਖਿਆ ਕਿ ਵੀ ਘਰ ਦੀਆਂ ਲਿਆ ਦੀ ਹੁਣ।
ਲੋਕਾਂ ਦੀ ਰੀਸਾਂ ਨਾ ਕਰਿਆ ਕਰ।
ਆ ਵੀ ਰੀਸਾਂ ਕਾਹਦੀਆਂ ਇਹ, ਇੰਨੀ ਗਰਮੀ ਹੋਈ ਪਈ ਆ, ਦੇਖੀ ਲੈ ਫੇਰ ਕੀ ਹੁੰਦਾ, ਕੰਮ ਧੰਦਾ ਕੰਮ ਧੰਦਾ ਕਰਦੀ ਆ ਵੀ ਬਾਹਰ ਪਾ ਲਿਆ ਕਰੂੰਗੀ, ਐ ਕੀ ਹੁੰਦਾ ਗਾ ਹੁਣ ਮੈਂ ਕਿਹੜਾ ਬਾਹਰੇ ਪਾ ਕੇ ਜਾਂਦੀ ਆ।
ਗਰਮੀ ਆ ਫਿਰ ਗਰਮੀ ਕੀ ਕਹਿੰਦੀ ਹੈਗੀ? ਬੂ ਮੈਂ ਮਰ ਜਾ, ਤੇਰਾ ਡੈਡੀ ਡੈਡੀ ਤੇਰਾ ਘਰੋਂ ਕੱਢ ਦੂ ਮੈਨੂੰ ਤੇ ਲੋਅਰ ਟੀ ਸ਼ਰਟਾਂ ਪਾਵੇਂਗੀ ਹੈਂ?
ਫਿਰ ਉਹ ਵੀ ਐ ਕੀ ਹੁੰਦਾ, ਦੇਖੀ ਲੈ।
ਗਾਲਾਂ ਨਹੀਂ ਦੇਊਗਾ ਉਹ? ਉਹ ਕਿੱਥੇ ਪਾਣ ਦਿੰਦਾ ਗਾ ਤੈਨੂੰ ਲੋਅਰ ਟੀ ਸ਼ਰਟ?
ਫਿਰ ਵੀ ਸਾਰੀ ਪਾਈ ਫਿਰਦੇ ਆਗੇ ਹੁਣ, ਐ ਕੀ ਹੁੰਦਾ ਗਾ।
ਸਾਰੀਆਂ ਰੀਸ ਕਰਨੀਆਂ, ਲੋਕ ਤਾਂ ਖੂਹ 'ਚ ਛਾਲ ਮਾਰਨਗੇ, ਮਾਰੇਗੀ? ਲੋਕਾਂ ਦਾ ਕੀ ਹੈਗਾ? ਲੋਕ ਤਾਂ ਆਹ ਕਿਸੇ ਦਾ ਮਨ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ, ਲੋਕਾਂ ਦੇ ਮਗਰ ਥੋੜੀ ਲੱਗੀਦਾ ਹੁੰਦਾ ਹੈ।
ਹੁੰਦਾ ਤਾਂ ਹੈ, ਲੱਗੀ ਦਾ ਤਾਂ ਨਹੀਂ।
ਫੇਰ ਟੀ ਲੋਅਰ ਟੀ ਸ਼ਰਟ ਤਾਂ ਭਾਈ ਮਿਲਦੀ ਨਹੀਂ, ਹੋਰ ਜਿਹੜਾ ਕੁਛ ਮਰਜ਼ੀ ਮੰਗਾ ਲਾ। ਹੂੰ ਤੰਬੂ ਬੁਰੀ ਨਹੀਂ ਲੱਗਦੀ ਉਹ ਪਾਈ ਹੋਈ?
ਦੇਖੇ ਮੈਂ ਕਾਹਤੋਂ ਕਰਦੀ ਹੈਗੀ।
ਤੇ ਸੂਟ ਦਾ ਭਾਰ ਮੰਨਣ ਲੱਗ ਗਈਆਂ।
ਲੈ ਫਿਰ ਐਂ ਕੀ ਹੁੰਦਾ ਗਾ।
ਨੀ ਮੈਂ ਮਰ ਜਾ, ਅੱਜ ਕੱਲ੍ਹ ਦੀਆਂ ਕੁੜੀਆਂ ਦੇਖ ਲਓ ਕੀ ਕੰਮ ਕਰ ਲੈਣਗੀਆਂ, ਸੂਟ ਤਾਂ ਚੱਕੇ ਨਹੀਂ ਜਾਂਦੇ, ਚੁੰਨੀ ਨਹੀਂ ਚੱਕਦੀਆਂ, ਚੁੰਨੀ ਦਾ ਭਾਰ ਮੰਨਣ ਲੱਗ ਕੇ ਤੂੰ
ਅਰੇ ਹੁਣ ਇੰਨੀ ਇੰਨੀ ਤਾਂ ਗਰਮੀ ਪਈ ਜਾਂਦੀ ਹੈਗੀ ਹੁਣ, ਫੇਰ ਕਿਉਂ ਕੰਮ ਕਰਦੀ, ਦੋ ਘੰਟੇ ਪਾ ਲਿਆ ਕਰੂੰਗੀ ਕੰਮ ਕਰਦੀ।
ਦੋ ਘੰਟੇ ਪਾ ਲਿਆ ਕਰੇਂਗੀ, ਫਿਰ ਤੂੰ ਤੈਨੂੰ ਹੌਲੀ ਹੌਲੀ ਸੁਭਾਅ ਪੈ ਜਾਊਗਾ। ਸਾਰਾ ਦਿਨ ਪਾਈ ਰੱਖਿਆ ਕਰੇਂਗੀ, ਸਾਰਾ ਦਿਨ ਪਾਈ ਰੱਖਿਆ ਕਰੇਂਗੀ, ਫਿਰ ਕਹਿੰਦੇਗੀ ਮੈਂ ਤਾਂ ਹੁਣ ਸੂਟ ਸਲਵਾਰ 'ਚ ਬਾਹਲੀ।
ਫਿਰ ਨਹੀਂ ਪਾਉਂਦੀ, ਸਾਰਾ ਦਿਨ ਨਹੀਂ ਪਾਉਂਦੀ ਹੈਗੀ, ਮੈਂ ਕਿਹੜਾ ਸਾਰਾ ਦਿਨ ਪਾਉਂਦੀ ਆ।
ਹੁਣ ਤੈਨੂੰ ਜਦੋਂ ਸੂਟ ਸਲਵਾਰ 'ਚ ਗਰਮੀ ਲੱਗਦੀ ਹੈ, ਲੋਅਰ ਟੀ ਸ਼ਰਟ ਪਾ ਕੇ ਤਾਂ ਫਿਰ ਤੂੰ ਜਮਾਂ ਹੀ ਉਹ ਹੋ ਜਾਏਂਗੀ। ਬੁਰਾ ਲੱਗਦਾ, ਪਰਖ ਹੁੰਦੀ ਆ ਕੁੜੀ ਦੀ, ਨੂੰਹ ਧੀ ਦੀ ਪਰਖ ਹੁੰਦੀ ਹੈ। ਸੂਟ ਸਲਵਾਰ ਜਿੰਨਾ ਸੋਹਣਾ ਲੱਗਦਾ ਹੈ ਨਾ ਪੰਜਾਬੀ ਪਹਿਰਾਵਾ, ਓਨਾ ਲੋਅਰ ਟੀ ਸ਼ਰਟ ਸ਼ਹਿਰਾਂ 'ਚ ਬਣਿਆ ਤੇ ਭਾਈ ਅੱਗੇ ਤਾਂ ਲੋਕ ਕੁੜੀਆਂ ਕਤਰੇ ਸ਼ਹਿਰਾਂ ਦੀਆਂ ਪਾ ਲੈਂਦੀਆਂ ਤੇਗੀਆਂ, ਹੁਣ ਤਾਂ ਭੇਡਾਂ ਚਾਲ ਹੋ ਗਈ, ਰੀਸੋ ਰੀਸ, ਉਹ ਫਲਾਨੀ ਦੇ ਪਾਈ ਆ ਮੈਂ ਪਾ ਲਾਂ, ਢਿਮਕੀ ਦੇ ਪਾਈ ਆ ਮੈਂ ਪਾ ਲਾਂ। ਪਿੰਡਾਂ 'ਚ ਵੀ ਰਿਵਾਜ ਵਾੜਤਾ ਹੈ। ਹੈਂ, ਮੁੰਡਿਆਂ ਵਾਲੇ ਕੱਪੜੇ ਕੁੜੀਆਂ ਪਾਈ ਫਿਰਦੀਆਂ ਨੇ, ਬਹੂਆਂ ਨਾ ਬਹੂਆਂ ਦਾ ਪਤਾ ਲੱਗੇ ਨਾ ਕੁੜੀਆਂ ਦਾ ਪਤਾ ਲੱਗੇ, ਕਿਹੜੀ ਕੁੜੀ ਆ ਕਿਹੜੀ ਬਹੂ ਆ।
ਫਿਰ ਵੀ ਉਹਦੇ ਆਪਣੀ ਫਿਰ ਉਹਦੇ ਆਪਣੀ ਤਾਈ ਆਈ ਸੀਗੀ ਹਨਾ, ਉਹ ਵੀ ਕਹਿੰਦੀ ਸੀਗੀ ਵੀ ਸਾਡੀਆਂ ਬਹੂਆਂ ਪਾ ਲੈਂਦੀਆਂ, ਕੰਮ ਧੰਦਿਆਂ ਕਰਦੀਆਂ ਪਈ।
ਪਾਈ ਜਾਣ ਦੇ ਉਹਨਾਂ ਦੀਆਂ ਬਹੂਆਂ, ਕਿਸੇ ਦੀ ਰੀਸ ਨਹੀਂ ਹੁੰਦੀ। ਮੈਂ ਤਾਂ ਤੈਨੂੰ ਚੁੱਪ ਕਰਕੇ ਕਹਿਤਾ, ਮੇਰੀ ਬੱਸ ਨਾ ਲੰਘਾ। ਚਾਹ ਦੀ ਘੁੱਟ ਦੇਣੀ ਆ ਤਾਂ ਦੇ ਦੇ, ਨਹੀਂ ਤੇਰੀ ਮਰਜ਼ੀ ਹੈਗੀ। ਮੈਂ ਹੋਰ ਜੀ ਜਿਹੜੀ ਮਰਜ਼ੀ ਮੈਂ ਸੂਟ ਮੰਗਾ ਲਾ, ਸੂਟ ਲਿਆ ਦਿੰਦੀ ਹਾਂ ਸੂਟ।
ਨਾ ਸੂਟ ਤਾਂ ਇੰਨੇ ਪਏ ਨੇ, ਸੂਟਾਂ ਤੋਂ ਮੈਂ ਕੀ ਕਰਾਉਣਾ ਹੈਗਾ।
ਬਸ ਫਿਰ ਰਹਿਣ ਦੇ, ਚੁੱਪ ਕਰ ਜਾ ਤੇ ਇਹ ਨਹੀਂ ਮੈਂ ਲਿਆ ਕੇ ਦਿੰਦੀ ਹੈਗੀ।
ਹੋਰ।
ਫਿਰ ਤੈਨੂੰ ਕਹਿਤਾ ਮੈਂ ਤੈਨੂੰ, ਚੱਲ ਮੈਨੂੰ ਜਾਣ ਦੇ ਫਿਰ।
ਚੱਲ ਚੰਗਾ।
ਆਪਦਾ ਤੂੰ ਕੰਮ ਕਰ ਲੈ, ਬਾਹਰ ਡਾਲੀ ਚੰਗਾ ਕੰਮ ਕਰ ਲੈ। ਮੈਂ ਲਿਆਵਾਂ ਭੱਜ ਕੇ ਦਵਾਈ, ਦਸ ਵਾਲੀ ਬੱਸ ਲੰਘਣ ਵਾਲੀ ਹੈਗੀ। ਮੈਂ ਤਾਂ ਹੁਣ ਮੁੜੇ ਆਉਣੀ ਲੈ ਕੇ ਦਵਾਈ, ਹੋਰ ਹੀ ਸਿਆਪੇ ਸੇੜ ਦਿੰਦੀ ਆ।
ਚੱਲ ਚੰਗਾ, ਮੈਂ ਮੈਂ ਤਾਂ ਪੈਣੀ ਆ।
ਨਹੀਂ ਕਰਨਾ, ਕਿੱਧਰ ਭੱਗ ਗਈ? ਲੈ ਮੈਨੂੰ ਪਾਣੀ ਦੀ ਘੁੱਟ ਲਿਆ ਦੇ। ਤੂੰ ਪਈ ਆ ਸੁੱਤੀ, ਬਾਹਰ ਵੀ ਨਹੀਂ ਸਮਾਨ ਕੇ ਲਾ ਕੇ ਪੈਂਦੀ, ਉਹ ਕੁੰਡੀ ਜੀ ਲਾ ਕੇ ਪੈ ਜਾਂਦੀ ਹੈ। ਲੈ ਆਈ ਨਹੀਂ ਦੇਖਦੀ ਹੈਗੀ, ਦੁਪਹਿਰਾ ਹੋਇਆ ਪਿਆ ਹੈਗਾ।
ਆ ਗਿਆ ਮੈਂ।
ਹਾਂ ਵੀ, ਤੇ ਤੂੰ ਕਿੱਧਰ ਬੜੀ ਬੈਠੀ ਸੀਗੀ?
ਮੈਂ ਉਧਰ ਬਾਥਰੂਮ ਜਦੋਂ ਹੀ ਆਂਦੀ ਸੀਗੀ ਉਧਰ।
ਤੇ ਫਿਰ ਮਾੜਾ ਜਿਹਾ ਬਾਹਰ ਆਏ ਦੇਖਿਆ ਕਰ, ਦੁਪਹਿਰਾ ਹੈਗਾ ਤੇ ਮੈਂ ਕੁੰਡੀ ਨਹੀਂ ਲਾ ਸਕਦੀ? ਕੁੰਡਾ ਲਾ ਲਾ ਤੂੰ।
ਫਿਰ ਮੈਂ ਖਾਇਆ ਕੀ ਹੁੰਦਾ ਗਾ, ਨਿਕਲ ਹੀ ਮੇਰੀ, ਮੈਂ ਕਿਹਾ ਫਿਰਦੀ ਆ ਵਿਹੜੇ 'ਚ, ਮੈਂ ਆਏ ਕੀ ਹੁੰਦਾ ਗਾ।
ਫਿਰਦੀ ਤਾਂ ਹੈਗੀ ਆ, ਦੁਪਹਿਰਾ ਹੋ ਰਿਹਾ ਹੈਗਾ।
ਹੋਰ ਚਲ ਮੈਂ ਕਿਹਾ ਟੂਟੀ ਜਿਹੀ ਆਈ ਆਂਦੀ ਸੀ, ਮੈਂ ਕਿਹਾ ਚੱਲ ਧੋਈ ਦੇਵਾਂ।
ਕੁੰਡੀ ਖੋਲ ਕੇ ਦੇਖ ਲੈ, ਅੱਜ ਕੱਲ੍ਹ ਟਾਈਮ ਕਿੱਡਾ ਮਾੜਾ ਹੈਗਾ। ਹੈ ਟੂਟੀ ਆਈ ਜਾਂਦੀ ਤੇ ਓਲਾ ਹੋ ਰਿਹਾ ਹੈਗਾ ਗੱਡੀ ਦਾ, ਤੇ ਓਲੇ ਚ ਹੀ ਉਹ ਤੈਨੂੰ ਕੀ ਪਤਾ ਲੱਗਦਾ ਜੇ ਉਹ ਤੋਂ ਬਾਹਰੋਂ ਕੌਣ ਕੋਈ ਚੀਜ਼ ਲੈ ਜਾਵੇ ਚੱਲ।
ਟੂਟੀ ਆਈ ਆਂਦੀ ਸੀ, ਮੈਂ ਕਿਹਾ ਚੱਲ ਧੋਈ ਦੇਵਾਂ। ਹੋਰ ਆਏ ਕੌਣ ਲੈ ਜੂਗਾ, ਮੇਰੀ ਨਿਗਾਹ ਹੀ ਆ ਹੁਣ।
ਕੁੰਡਾ ਲਾਏ ਦਾ, ਕੁੰਡਾ ਲਾ ਕੇ ਰੱਖੀਦਾ ਹੁੰਦਾ।
ਲੈ ਮੈਂ ਪਾਣੀ ਲਿਆ ਕੇ ਦਿੰਦੀ ਆ ਤੈਨੂੰ।
ਪਾਣੀ ਲਿਆ ਕੇ ਦੇ ਮੈਨੂੰ। ਕੀ ਹੈ ਨੀ ਮੱਤ ਮਾਰਤੀ ਇਹਨੇ ਤਾਂ ਮੇਰੀ। ਕਿੰਨਾ ਮਰਜ਼ੀ ਸਮਝਾਈ ਜਾ। ਹਾਏ, ਤਾਂ ਗਰਮੀ ਨੇ ਮੱਤ ਮਾਰਤੀ। ਹਾਏ ਹਾਏ, ਦੁਪਹਿਰਾ ਹੋ ਗਿਆ। ਉਹਨੂੰ ਆਖਾਂ ਦੇ ਨਾਲ ਲੈ ਜਾ, ਇੱਕ ਵਜੇ ਬੱਸ ਆਈ ਮੈਂ ਦਸ ਵਜੇ ਜਾ ਕੇ ਦੋ ਘੰਟੇ ਲਾ ਕੇ ਲੈ ਫੜਾ।
ਲੈ ਮੈਂ ਪਾਣੀ ਪੀ ਲਾ। ਤੇ ਚੁੰਨੀ ਉਹਦਾ ਅੱਡ ਵੀ ਲੈ ਕੇ ਬਾਗੀ।
ਅੱਧ ਚੁੰਨੀ ਹੁਣ ਕੀ ਕਹਿੰਦੇ ਆ ਡਾਕਟਰਾਂ ਕੋਲ, ਇਹ ਨਾਲ ਦੀ ਨੂੰ ਕੀ ਹੈਗਾ। ਵਧੀਆ ਸੁੱਤੀ ਜੀ ਤੀ ਇਹ ਨਾਲ ਦੀ, ਉਹ ਪਿਓਰ ਦੀ ਹੈਗੀ, ਉਹ ਲੋਟ ਕੇ ਨਹੀਂ ਆਉਂਦੀ। ਮੈਂ ਕਿਹਾ ਮੈਂ ਤਾਂ ਹੀ ਲੈ ਗਈ ਨਹੀਂ ਤਾਂ ਮੈਂ ਆਖਦੀ ਅਰੇ ਕੀ ਕਹਿੰਦੀ ਆ, ਮੈਂ ਨਹੀਂ ਕਰਿਆ ਤੂੰ ਰਹਿੰਦੀ ਖੁਦ ਤੂੰ ਮੇਰੀ ਮੱਤ ਮਾਰਤੀ, ਨਹੀਂ ਤਾਂ ਮੈਂ ਨਾਲ ਦੀ ਰਹਿ ਹੀ ਲੈਂਦੀ।
ਹੋਰ ਮਗਰ ਮੈਂ ਵੀ ਐਂ ਕਰਿਆ, ਮੈਂ ਕਿਹਾ ਵੀ ਤਾਂ ਅੱਡੇ ਇਹਦੀ ਮੈਂ ਲੈ ਕੇ ਬਾਗੀ। ਕਿਉਂ ਮੈਂ ਕੀ ਮਾਰਦੀ?
ਹੋਰ ਲੱਗ ਗਈ ਉੱਥੇ ਐਂ ਕਰਨ।
ਲੈ
ਟਾਈਮ ਕਰਾਤਾ ਬੱਸ ਦਾ, ਉਹਦੇ ਜਿਹਦੇ ਨਾਲ ਲੱਗ ਗਈ।
ਬਾਹਰ ਮੈਂ ਤਾਂ ਹੁਣ ਆਈ ਗਿਆ ਸੀ ਤੇ ਲਿਆਂਦੀ ਮੈਂ ਦਵਾਈ ਕੀ ਘਰ ਡਾਕਟਰ
ਲਿਆਈ ਦਵਾਈ ਤਾਂ ਮੈਂ
ਕੱਢ ਕੱਢੀ ਨਹੀਂ ਜਾੜਾ ਕਿ ਦੁਬਾਰਾ ਫੇਰ ਭਰਤੀ।
ਬਾਕੀ ਪੱਕੀ ਭਰੀ ਆ, ਕੱਢ ਤਾਂ ਤੇ ਆ ਝੋਲਾ ਝੋਲਾ ਪਾਇਆ ਦਵਾਈ ਲੈ। ਹਾਂ, ਮੈਂ ਦਵਾਈ ਲੋਟੀ ਸਾਲਟ ਨਾ ਤੈਨੂੰ ਕਿਤੇ ਹੋਰ ਲਿਆ ਦਾਂ ਮੈਂ ਕੁਛ।
ਤੇ ਲਿਆਤੀ ਮੈਂ ਰੋਟੀ ਸ਼ਰਟ। ਤੇ ਹੋਰ ਕੀ ਲੈਂਦਾ ਗਾ ਹੁਣ?
ਹਾਂ, ਲਿਆ ਦੇ ਇਹਨੂੰ ਲੋਟੀ ਸਾਲਟ ਆ। ਹੋ ਇਹ ਕੀ ਵਿਆਹ ਚੜਾ ਦੇਣਾ ਸੂਟ ਲਿਆਈ ਆ ਮੈਂ ਤਾਂ। ਲੈ ਫੜ ਆ, ਕਿੰਨਾ ਸੋਹਣਾ ਸੂਟ ਆ, ਦੇਖੀ ਲੈ।
ਕਿਹਦੇ ਵਾਸਤੇ?
ਨੀ ਮੈਂ ਮਰ ਜਾ।
ਮੇਰੇ ਵਾਸਤੇ ਹੈ?
ਤੇਰੇ ਵਾਸਤੇ, ਹੋਰ ਕਿਹਦੇ ਵਾਸਤੇ ਲਿਆਈ ਆ? ਲੈ ਫੜ, ਲੈ ਕਿੰਨਾ ਸੋਹਣਾ ਸੂਟ ਆ।
ਦੇਖ ਲਾ ਲੈ। ਸੂਟ ਤਾਂ ਸੂਟਾਂ ਤਾਂ ਮੈਂ ਕੀ ਕਰਾਉਣਾ ਸੀ, ਸੂਟ ਤਾਂ ਮੇਰੇ ਕੋਲ ਇੰਨੇ ਪਏ ਸੀਗੇ।
ਲੈ ਲੈ ਕੱਢੀ ਹੋਈ ਚੁੰਨੀ ਆ। ਲੈ ਦੇਖੀ ਕਿੰਨਾ ਸੋਹਣਾ ਦੁਪੱਟਾ ਕੱਢਿਆ ਹੋਇਆ। ਲੈ ਸਾਰਾ ਦੁਪੱਟਾ ਕੱਢਿਆ ਹੋਇਆ ਗਾ। ਲੈ ਕਿੰਨਾ ਸੋਹਣਾ ਸੂਟ ਲਿਆਈ ਆ ਮੈਂ ਤੇਰੇ ਵਾਸਤੇ।
ਲੈ ਵੀ ਸੂਟ ਤੋਂ ਦੇਖੀ ਮੈਂ ਕੀ ਕਰਾਉਣਾ ਸੀਗਾ ਇਹ।
ਮੈਂ ਤਾਂ ਸੋਹਣਾ ਲੱਗਿਆ, ਮੈਂ ਤਾਂ ਬੜਾ ਸੋਹਣਾ ਲੱਗਿਆ। ਮੈਂ ਆਖਿਆ ਲੈ ਕਿੰਨਾ ਸੋਹਣਾ ਸੂਟ ਆ ਕੱਢਿਆ ਹੋਇਆ, ਲੈ ਨਾਲ ਦੁਪੱਟਾ ਕੱਢਿਆ ਹੋਇਆ।
ਸੂਟ ਤਾਂ ਮੇਰੇ ਕੋਲ ਇੰਨੇ ਪਏ ਸੀ, ਸੂਟਾਂ ਤੋਂ ਮੈਂ ਕੀ ਕਰਾਉਣਾ ਸੀਗਾ।
ਇੰਨੇ ਸੂਟਾਂ ਨੂੰ ਕੀ ਹੁੰਦਾ ਗਾ? ਸੂਟ ਲਿਆ ਤਾਂ ਮੈਂ ਤਾਂ ਲੋਰ ਸੂਟ ਦਾ ਇੱਕ ਦੱਸ ਕੀ ਕਰਨਾ ਗਾ। ਲੋਕਾਂ ਦੇ ਰੀਸਾਂ ਨਾ ਕਰਿਆ ਕਰ, ਲੋਕ ਤਾਂ ਖੂਹ 'ਚ ਛਾਲ ਮਾਰਨਗੇ। ਲੋਕਾਂ ਦੇ ਅਮ, ਕਿ ਆਪਦਾ ਕੱਚਾ ਨਹੀਂ ਢਾਉਂਦੇ ਹੁੰਦੇ। ਲਊਗੀ ਇਹ ਲੋਰ ਸੂਟ ਪਾਊਗੀ ਇਹ ਲੋਰ ਸੂਟ।
ਧੋਣ ਤਾਂ ਨਹੀਂ ਹੁੰਦੇ। ਚੱਲ ਮੈਂ ਜਿੱਦੇ ਕੋਈ ਦਵਾਈ ਦਵਾਈ ਲੈਣ ਗਈ ਮੰਡੀ, ਉਹਦੇ ਲਿਆਉਂਗੀ ਫਿਰ ਆ।
ਲੋਰ ਸੂਟ ਕੀ ਕਰਨੇ ਨੇ? ਆਹ ਸੂਟ ਲਿਆ ਕੇ ਦਿੱਤਾ ਤਾਂ ਕਿੰਨਾ ਸੋਹਣਾ ਰੰਗ ਤੇਰੇ ਕੋਲ ਹੈ ਨਹੀਂ ਸੀਗਾ, ਕਿੰਨਾ ਸੋਹਣਾ ਰੰਗ ਹੈਗਾ। ਸਿਉਂ ਕੇ ਪਾ, ਡਿਜ਼ਾਈਨ ਪਾ ਲਾ, ਲੈਸ ਲਿਆ ਦੂੰਗੀ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਪਾ ਕੇ ਸਿਉਂ ਲਈ।
ਰੰਗ ਤਾਂ ਪਸੰਦ ਨਹੀਂ ਆਏਗਾ ਮੈਨੂੰ।
ਹੂੰ ਪੰਜਾਬੀ ਪਹਿਰਾਵਾ ਤਾਂ ਸੋਹਣਾ ਲੱਗਦਾ ਪਾਇਆ, ਸੂਟ ਸਲਵਾਰ ਜਿੰਨਾ ਸੋਹਣਾ ਲੱਗਦਾ ਗਾ, ਕਿੰਨੇ ਮਰਜ਼ੀ ਕਿਹੋ ਜਿਹੇ ਕੱਪੜੇ ਪਾ ਜਾ।
ਫਿਰ ਹੁੰਦਾ ਤਾਂ ਹੈਗਾ ਨਹੀਂ ਹੁਣ, ਇੱਕ ਨਾਲ ਕੀ ਹੁੰਦਾ ਸੀਗਾ, ਐਂ ਕੀ ਹੁੰਦਾ ਸੀਗਾ ਹੁਣ।
ਪਾ ਲੈਂਦੇ ਨੇ ਲੋਰ ਜਿਵੇਂ ਵਿੱਚ ਹੱਗਿਆ ਹੁੰਦਾ ਐ ਹੋ ਜਾਂਦਾ ਗਾ। ਇੰਨੇ ਜਿਹੇ ਲੋਰਾਂ ਪਾਉਂਦੀਆਂ ਨੇਗੀਆਂ, ਬੁਰੀਆਂ ਲੱਗਦੀਆਂ ਨੇਗੀਆਂ। ਮਾੜੀ ਮੋਟੀ ਕੋਈ ਸਹੁਰੇ ਦੀ ਪਰ ਉਹ ਚਾਹੀਦੀ ਹੈਗੀ, ਸੰਗ ਸ਼ਰਮ ਚਾਹੀਦੀ ਹੈਗੀ। ਮੈਂ ਤਾਂ ਇਹੀ ਹੈਰਾਨ ਮੰਨੀ ਜਾਂਦੀ ਹਾਂ ਸੂਟਾਂ ਦਾ, ਸੂਟ ਸਲਵਾਰ ਦਾ ਭਾਰ ਲੱਗਣ ਲੱਗ ਗਿਆ ਕੁੜੀਆਂ ਨੂੰ। ਲੈ ਸੂਟ ਸਲਵਾਰ ਸੋਹਣਾ ਲੱਗਦਾ ਪਾਇਆ ਗਾ।
ਚੱਲ ਫਿਰ ਤੂੰ ਸਿਉਂ ਲਈ ਆਹ, ਨਹੀਂ ਕਿਸੇ ਨੂੰ ਹੋਰ ਨੂੰ ਦੇ ਦੀ ਫਿਰ।
ਸੋ ਮੈਂ ਸਿਉਂ ਲੂੰਗੀ, ਨਹੀਂ ਸਿਉਂਦੀ ਹੈਗੀ, ਪਰ ਮੈਂ ਲੋਅਰ ਸੂਟ ਤਾਂ ਨਹੀਂ ਪਾਉਣ ਦਿੰਦੀ ਹੈਗੀ।
ਹੋਰ ਹੁਣ ਮੈਂ ਨਹੀਂ ਸਿਉਂਦੀ ਸਿਉਂਦੀ।
ਤੇਰਾ ਡੈਡੀ ਗਾਲਾਂ ਦੇਊਗਾ, ਲੋਅਰ ਸੂਟ ਤਾਂ ਨਹੀਂ ਮੈਂ ਪਾਉਣ ਦਿੰਦੀ। ਸੂਟ ਤੈਨੂੰ ਲਿਆ ਤਾ ਕਹੇ ਤੈਨੂੰ ਹੁਣ ਦੋ ਹੋਰ ਲਿਆ ਦੂੰ, ਸੇਲ ਆਊਗੀ, ਦੋ ਹੋਰ ਲਿਆ ਦੂੰ, ਵਧੀਆ ਲੱਗੂਗਾ ਹੈ। ਉਹ ਉਹ ਸਿਉਂ ਲਈ, ਉਹ ਜਿਹੇ ਤਾਂ ਤੈਨੂੰ ਮੈਂ ਵੀ ਨਹੀਂ ਰੋਕਦੀ ਹੈਗੀ। ਤੇ ਲੋਅਰ ਟੀ ਸ਼ਰਟ ਭੈੜੇ ਲੱਗਦੇ ਨੇ, ਉਹ ਇੱਥੇ ਕਿਤੇ ਕਰ ਹੁੰਦੀ ਆ ਟੀ ਸ਼ਰਟ ਜੀ ਤੇ ਉਹ ਲੋਅਰ ਜੀ ਪਾ ਲੈਂਦੀਆਂ ਨੇ, ਮਗਰੋਂ ਪਿੱਠ ਦਿੰਦੀ ਆ, ਬੁਰੀ ਲੱਗਦੀ ਆ ਕੁੜੀਆਂ ਕਤਰੀਆਂ ਦੀ। ਆ ਉਹ ਅਗਲੀ ਨੂੰ ਤਾਂ ਦੀਦੀ ਨੀ ਜਿਹਦੇ ਪਾਈ ਹੁੰਦੀ ਆ, ਦੂਜੇ ਨੂੰ ਪਾਈ ਬੁਰੀ ਲੱਗਦੀ ਹੈਗੀ। ਮੈਂ
ਚੱਲ ਫਿਰ ਮੈਂ ਸੂਟ ਹੋਰ ਲਿਆ ਕੇ ਦੀ ਦੋ ਖਾਣ ਵਾਲੀ।
ਸੂਟ ਲਿਆ ਦੂੰਗੀ ਮੈਂ, ਦੇਖ ਆਖੇ ਲੱਗੀ ਦਿੰਦਾ, ਕਿਸੇ ਦੇ ਮਗਰ ਨਹੀਂ ਲੱਗੀ ਦਾ ਹੁੰਦਾ। ਕਿਸੇ ਦੇ ਕਿਸੇ ਦੇ ਮਗਰ ਲੱਗ ਕੇ ਕੀ ਫਾਇਦਾ ਹੈਗਾ? ਆਪਦਾ ਘਰ ਜਿਵੇਂ ਲੋਟ ਆਉਂਦਾ ਉਵੇਂ ਚੱਲਣਾ ਤੂੰ।
ਮੈਂ ਤਾਂ ਵੀ ਉਹ ਕਹਿਦਾ ਸੀਗਾ, ਮੈਂ ਤਾਂ ਮਗਰ ਤਾਂ ਨਹੀਂ ਮੈਨੂੰ ਕਿਸੇ ਨੇ ਕਿਹਾ ਸੀ, ਨਹੀਂ ਮੈਂ ਕਿਸੇ ਦੇ ਮਗਰ ਲੱਗੇ ਸੀ।
ਤੇ ਦੇਖੇ ਤਾਂ ਹੋਣਗੇ ਕਿਸੇ ਦੇ ਪਾਏ, ਲੋਕਾਂ ਦੇ ਦੇਖ ਦੇਖਦੇ ਫਿਰ ਭੈੜੇ ਨੀ ਲੱਗਦੇ।
ਫਿਰ ਦੇਖਦੀ ਤਾਂ ਹੈਗੀ ਆ ਹੁਣ। ਹੋਰ ਹੁਣ ਆਸੇ ਪਾਸੇ ਹੁਣ ਦੇਖਦੀ ਆ।
ਤੂੰ ਮੈਨੂੰ ਐਂ ਦੱਸ, ਜਦੋਂ ਕਿਸੇ ਦੇ ਪਾਏ ਆਸੇ ਪਾਸੇ ਦੇਖਦੀ ਹੈਗੀ ਤੇ ਉਹ ਬੁਰੇ ਨਹੀਂ ਲੱਗਦੇ?
ਹਾਂ। ਬੁਰੇ ਤਾਂ ਹੋਣਗੇ।
ਤੂੰ ਰੀਸ ਕਰਦੀ ਆ, ਪਾਏ ਤਾਂ ਬੁਰੇ ਲੱਗਦੇ ਨੇ ਕਿ ਹੈ। ਅੱਗੇ ਹੁੰਦੀ ਪਰਖ ਹੈ ਤੇ ਕਿਹੜੀ ਕੁੜੀ ਆ ਕਿਹੜੀ ਬਹੂ ਆ, ਹੁਣ ਪਤਾ ਲੱਗਦਾ ਹੈਗਾ। ਹੁਣ ਸਹੁਰਾ ਸਾਹਮਣੇ ਚੁੰਨੀ ਨਹੀਂ ਲੈਂਦੀਆਂ, ਲੈਂਦੀਆਂ ਨੇ ਚੁੰਨੀ? ਜਮਾਂ ਨਹੀਂ ਲੈਂਦੀਆਂ ਹੈਗੀਆਂ। ਹੂੰ ਮੈਂ ਤਾਂ ਤੈਨੂੰ ਸਿਆਣੀ ਸਿਆਣੀ ਮੰਨਦੀ ਆ, ਮੈਂ ਕਹਿੰਦੀ ਆਹ ਸਾਡੀ ਤਾਂ ਭਾਣੇ ਕਿੰਨਾ ਬਾਹਲੇ ਸਿਆਣੀ ਆ, ਸਾਡੀ ਤਾਂ ਕਿੰਨਾ ਬਹੁਤ ਸਿਆਣੀ ਆ, ਜਮਾਂ ਆਪਦੇ ਡੈਡੀ ਸਾਹਮਣੇ ਚੁੰਨੀ ਨਹੀਂ ਲਾਉਂਦੀ। ਚੁੰਨੀ ਛੱਡ ਤੂੰ ਲੋਅਰ ਸੂਟ ਤੇ ਆ ਗਈ। ਆਖਾ ਮੈਂ ਤਾਂ ਲੋਅਰ ਸੂਟ ਹੀ ਪਾਉਣਾ ਗਾ।
ਫਿਰ ਵੀ ਮੈਂ ਤਾਂ ਐਂ ਸੀਗਾ, ਮੈਂ ਕਿਤੇ ਮੰਮੀ ਇੱਕ ਲਿਆ ਦੂਗੀ, ਮੈਂ ਕਿਹਾ ਚਲ ਐਂ ਕੀ ਕਹਿੰਦੀ ਹੈਗੀ।
ਹੈਂ ਮੰਮੀ ਨੀ ਸੂਟ ਮੈਂ ਤਾਂ ਮੰਗਾ ਲਾ ਦਸ, ਭਾਵੇਂ ਕਿੰਨੇ ਮਰਜ਼ੀ ਮੰਗਾ ਲਾ ਸੂਟ, ਸੂਟ ਜਿਹੋ ਜਿਹਾ ਮਰਜ਼ੀ ਸਿਉਂ ਕੇ ਵੀ ਉਹੋ ਜਿਹੇ ਦੇਊਂਗੀ ਹੈਂ, ਜਿਹੋ ਜਿਹਾ ਡਿਜ਼ਾਈਨ।
ਚੱਲ ਚੰਗਾ ਫਿਰ ਸ਼ਰਾਰੇ ਨਾਲ ਬਣਾ ਲਈ ਮੇਰਾ ਸੂਟ ਵੀ।
ਸਲਾਰੇ ਨਾਲ ਬਣਾ ਲਾ, ਕੋਈ ਊਂ ਪਲਾਜੋ ਨਾਲ ਬਣਾ ਲਾ, ਖੁੱਲਾ ਜਿਹਾ ਪਲਾਜੋ, ਨੀਵੀਂ ਜਿਹੀ ਕੁੜਤੀ ਹੈ, ਉਹ ਉਹਦੇ ਨਾਲ ਜਿਹੋ ਜਿਹਾ ਮਰਜ਼ੀ ਲੈਸਾਂ ਲਿਆ ਦੂੰਗੀ, ਡਿਜ਼ਾਈਨ ਪਾ ਪਾ ਕੇ ਜਿਹੋ ਜਿਹਾ ਮਰਜ਼ੀ ਬਣਾ ਲਾ।
ਚੰਗਾ। ਫਿਰ ਮੰਡੀਓਂ ਲਿਆ ਦੀ ਜਾਂ ਮੈਚਿੰਗ ਕਰਕੇ ਨਾਲ।
ਹਾਂ ਤੈਨੂੰ ਸੂਟ ਦੋ ਹੋਰ ਲਿਆ ਦੂੰ, ਜਿੱਦੇ ਮੈਂ ਹੁਣ ਮੰਡੀ ਗਈ ਹਮ, ਤੇ ਉਹਨੇ ਕਿਹਾ ਦੋ ਤਿੰਨ ਦਿਨਾਂ ਦੀ ਦਵਾਈ ਦਿੱਤੀ ਹੈਗੀ, ਮੈਂ ਦਵਾਈ ਹੋਰ ਲੈ ਕੇ ਆਉਂਗੀ ਤੇ ਉਹਦੇ ਤੈਨੂੰ ਦੋ ਸੂਟ ਹੋਰ ਲਿਆ ਦੂੰ, ਨਾਲੇ ਲੈਸਾਂ ਲਿਆ ਦੂੰਗੀ ਹੈਂ।
ਹਾਂ। ਚੰਗਾ। ਮੈਂ
ਤੇ ਐਂ ਕਰ ਲਈ ਪੁੱਤ, ਤੇਰਾ ਡੈਡੀ ਨਹੀਂ ਪਾਉਣ ਦਿੰਦਾ ਹੈਗਾ, ਬੁਰੇ ਲੱਗਦੇ ਨੇਗੇ। ਅੱਗੇ ਤਾਂ ਇਹ ਸ਼ਹਿਰਾਂ 'ਚ ਰਿਵਾਜ ਹੁੰਦਾ ਸੀਗਾ, ਸ਼ਹਿਰਾਂ 'ਚ ਪਾਉਂਦੀਆਂ, ਤੇ ਹੁਣ ਪਿੰਡਾਂ ਵਾਲੀਆਂ ਨੇ ਭੇਡਾਂ ਚਾਲ ਕਰ ਲਈ, ਪਿੰਡਾਂ ਵਾਲੀਆਂ ਨੇ ਪਾਈ ਫਿਰਦੀਆਂ ਨੇਗੀਆਂ।
ਫਿਰ ਮੈਂ ਆਇਆ ਹੁਣ ਹਨਾ, ਆਸੇ ਪਾਸੇ ਦੇਖ ਕੇ ਚੱਲ ਮੈਨੂੰ ਵੀ ਐਂ ਜਿਵੇਂ ਮੈਂ ਸਾਰੀਆਂ ਪਾਈ ਫਿਰਦੀਆਂ ਹੈਗੀਆਂ।
ਪਰ ਸੂਟ ਜਿੰਨਾ ਸੂਟ ਸਲਵਾਰ ਸੋਹਣਾ ਲੱਗਦਾ ਉਹਨਾਂ ਉਹ ਨੀ ਵਧੀਆ ਲੱਗਦੇ। ਪਤਾ ਕਿਵੇਂ ਨੀ ਪੁੱਤ ਦੇ, ਜੇ ਕੋਈ ਸ- ਜੇ ਤਾਂ ਕੋਈ ਮੋਟੀ ਹੁੰਦੀ ਆ, ਉਹ ਤਾਂ ਐਂ ਲੱਗਦਾ ਜਿਵੇਂ ਤੰਦੂਰ 'ਚ ਕੁੱਤਾ ਫਸਿਆ ਹੁੰਦਾ ਗਾ, ਹੈਂ।
ਹਮ
ਜੇ ਕੋਈ ਪਤਲੀ ਹੁੰਦੀ ਹੈਗੀ, ਉਹ ਐਂ ਲੱਗਦੀ ਆ ਜਿਵੇਂ ਪੁੱਤ ਤਾਂ ਡੱਕੇ ਡੱਕੇ ਵਾਂਗੂ, ਜਮਾਂ ਹੀ ਕੋੜ ਕਿੱਲੀ ਜੀ ਲੱਗਦੀ ਆ ਉਹ ਪਾ ਕੇ ਕੱਪੜੇ ਇਹੋ ਜਿਹੇ। ਰੀਸ ਤਾਂ ਮੈਨੂੰ, ਮੈਂ ਵੀ ਦੇਖਦੀ ਹਾਂ ਆਸੇ ਪਾਸੇ, ਮੈਨੂੰ ਵੀ ਪਤਾ ਲੱਗਦਾ, ਮੈਂ ਵੀ ਦੇਖਦੀ ਹਾਂ ਵੀ ਕਿਹੋ ਜਿਹੇ ਪਹਿਰਾਵੇ ਪਾਉਂਦੇ ਨੇ। ਉਹ ਤਾਂ ਚਾਲੀ ਚਾਲੀ ਸਾਲ ਦੀਆਂ ਪਲਾਜ਼ੋ ਪਾਈ ਫਿਰਦੀਆਂ ਨੇਗੀਆਂ, ਰੀਸ ਕਰਦੀਆਂ ਨਹੀਂ ਆ, ਕੁੜੀਆਂ ਕੱਤੀਆਂ ਦੀ ਰੀਸ ਕਰਦੀਆਂ ਨੇ, ਪਰ ਆਪਣੇ ਘਰੇ ਨਹੀਂ ਪੁੱਤ ਇਹੋ ਜਿਹੇ ਕੰਮਾਂ ਦੀ ਰੀਸ ਹੁੰਦੀ ਹੈਗੀ।
ਹਮ
ਤੈਨੂੰ ਆਏ ਆ ਵੀ ਖਣੀ ਮੈਂ ਨੂੰਹ ਆ ਗਈ, ਮੈਨੂੰ ਪਾਉਣ ਨਹੀਂ ਦਿੰਦੀ। ਜੇ ਮੇਰੇ ਕੁੜੀ ਹੁੰਦੀ, ਮੈਂ ਪਾਉਣ ਉਹਨੂੰ ਵੀ ਨਹੀਂ ਦਿੰਦੀ ਸੀ। ਮੈਂ ਲੋਅਰ ਟੀ ਸ਼ਰਟ, ਅੱਛਾ ਛੋਟੇ ਹੁੰਦੇ ਬੱਚੇ ਦੇ ਪੰਜ ਸੱਤ ਸਾਲ ਦਾ ਹੈਗਾ, ਉਦੋਂ ਕੁੜੀ ਹੈਗੀ ਹੈ, ਲੋਅਰ ਟੀ ਸ਼ਰਟਾਂ ਪਾ ਦਿਓ। ਜਦੋਂ ਧੀ ਪੁੱਤ ਮੁਟਿਆਰ ਹੋ ਜਾਂਦਾ ਹੈਗਾ, ਉਦੋਂ ਭੈੜੇ ਲੱਗਦੇ ਨੇ।
ਹਮ
ਵੀ ਲੋਅਰ ਟੀ ਸ਼ਰਟ ਪਾ ਕੇ ਚੁੰਨੀ ਚੁੰਨੀ ਲੈਣਗੇ ਤਾਂ ਭੈੜੀ ਲੱਗੂਗੀ, ਚੁੰਨੀ ਨਹੀਂ ਲੈਂਦੀਆਂ ਤਾਂ ਬੁਰੇ ਲੱਗਦੇ ਨੇ। ਦੇਖ ਤੂੰ, ਕੁੜੀਆਂ ਦੇ ਤਾਂ ਬੁਰੇ ਹੀ ਲੱਗਦੇ ਨੇ ਪਾਏ ਹੋਏ ਕੱਪੜੇ।
ਹਮ।
ਉਹ ਤੂੰ ਇੱਥੇ ਕੁੜਤੀ ਨੀਵੀਂ ਹੋ ਗਈ।
ਇਹ ਤਾਂ ਉਹ ਵੀ ਆਏ ਆ, ਪਹਿਲੇ ਦਿਨ ਮੁੰਡਿਆਂ ਵਾਸਤੇ ਹੀ ਬਣੇ ਸੀਗੇ, ਮੁੰਡਿਆਂ ਦਾ ਪਹਿਰਾਵਾ ਕੁੜੀਆਂ ਨੇ ਖੋਲਿਆ ਹੁਣ।
ਬਣੇ ਤਾਂ ਮੁੰਡਿਆਂ ਵਾਸਤੇ, ਤੇ ਫੇਰ ਹੁਣ ਇੱਥੇ ਆ ਗਈ ਕਨਾਲੀ ਤੇ ਫਿਰ ਤੂੰ ਆਪ ਹੀ ਦੇਖ, ਰੀਸ ਕੱਲੀ ਕੀ ਕਰੂਗੀ?
ਹਮ।
ਪਾਏ ਸੋਹਣੇ ਲੱਗਣ ਫੇਰ ਆ, ਪਾਏ ਤਾਂ ਸੋਹਣੇ ਨਹੀਂ ਲੱਗਦੇ ਹੈਗੇ। ਜਾ ਦੇਖ ਸੋਹਣੇ ਸੂਟ ਸੋਹਣਾ
ਬਾਕੀ ਉਹ ਮੈਂ ਆਇਆ, ਮੈਂ ਤੁਸੀਂ ਵੀ ਕਹਿ ਦਿੰਦੇ ਹੋ, ਕਮਲਦੀਪ ਵੀ ਕਹਿ ਦਿੰਦੀ ਆ ਵੀ ਸੂਟ ਹੀ ਸੋਹਣੇ ਲੱਗਦੇ ਆ ਤੇਰੇ ਪਾਏ ਹੋਏ।
ਸੂਟ ਦੇ ਕਿੰਨੇ ਸੋਹਣੇ ਲੱਗਦੇ ਨੇ ਪਾਏ, ਦੇਖ ਤੇਰੇ ਹਨਾ, ਵਧੀਆ ਲੱਗਦੇ ਨੇ, ਸੋਹਣੇ ਲੱਗਦੇ ਨੇ ਪਾਏ ਸੂਟ। ਲੈਸਾਂ ਲੂਸਾਂ ਮੈਂ ਤਾਂ ਤੈਨੂੰ ਆਪ ਹੀ ਦਿਖਾਈ ਤੇ ਇਹ ਤੇ ਕਿੰਨੇ ਸੋਹਣੇ ਲਾ ਕੇ ਦਿੱਤੇ ਤੇ ਲਿਆ ਕੇ ਲਵਾਏ ਨੇ ਹੈਂ।
ਹਮ। ਬਾਕੀ ਹੋਰ ਕਿੰਨੇ ਕਿੰਨੇ ਮਹਿੰਗੇ ਬਣਾ ਕੇ ਦਿੱਤੇ ਹੈਗੇ ਹਨਾ ਲੈਸਾਂ ਲਾ ਕੇ।
ਫਿਰ ਕਿੰਨੇ ਕਿੰਨੇ ਮਹਿੰਗੇ ਤੇ ਕਿੰਨੇ। ਤੂੰ ਕਾਮਲੀ ਊਂ ਹੀ ਰੀਸ ਤੇ ਆ ਗਈ ਕਿਸੇ ਦੀ ਤੇ।
ਚੱਲ ਚੰਗਾ ਹੁਣ ਫਿਰ ਨਹੀਂ ਕਹਿੰਦੀ ਹੈਗੀ, ਹੋਰ।
ਹੈਂ, ਹੋਰ ਕਿਸੇ ਦੀ ਰੀਸ ਤੇ ਨਹੀਂ ਆਈਦਾ ਹੁੰਦਾ। ਐਂ ਕਰ, ਮੈਨੂੰ ਹੁਣ ਤੂੰ ਚਾਹ ਆਹ ਸੂਟ ਸਿਉਂ ਲਈ, ਲੈਸ ਲਿਆ ਦੂੰ ਤੈਨੂੰ ਇਹਦੇ ਨਾਲ। ਮੈਨੂੰ ਪਤਾ ਹੁੰਦਾ ਮੈਂ ਮੰਡੀ ਅੱਜ ਲਿਆ ਦਿੰਦੀ, ਮੈਨੂੰ ਤਾਂ ਅੱਜ ਮੈਂ ਕੱਲ੍ਹ ਪਸੰਦ ਕੋਲ ਕੋਲ ਆਹ ਸੂਟ ਲੈ ਲੈਣਾ ਤਾਂ ਲੈ ਆਈ। ਤੇ ਤੈਨੂੰ ਫਿਰ ਮੈਂ ਜਿੱਦੇ ਗਈ ਉਦੋਂ ਤੈਨੂੰ ਨਾਲ ਤਾਂ ਮੰਡੀੋਂ ਦੋ ਸੂਟ ਹੋਰ ਲਿਆ ਦੂੰਗੀ, ਨਾਲੇ ਇਹਦੀ ਲੈਸ ਲਿਆ ਦੂੰ।
ਨਹੀਂ ਚੰਗਾ।
ਹੈਂ, ਡਿਜ਼ਾਈਨ ਲਾ ਕੇ ਸਲਵਾਰਾਂ ਤੇ ਲੈਸਾਂ ਲਾ ਲਾ ਕੇ ਤੇ ਦੇਖੀ ਤੂੰ ਬੜਾ ਹੀ ਸੋਹਣੇ ਸਟੇਜ ਸਲਵਾਰ ਬਣਾ ਲਾ, ਉਹ ਉਹ ਬਣਾ ਦੂੰਗੀ ਇੱਕ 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 ਦੀ ਸਟੇਜ ਸਲਵਾਰ ਬਣਾ ਦੂੰਗੀ, ਪਲਾਜ਼ੋ ਵਾਲਾ ਬਣਾ ਦੂੰਗੀ, ਹੈਂ, ਇੱਕ ਸਲਾਰੇ ਵਾਲਾ ਬਣਾ ਦੂੰਗੀ, ਐਂ ਬਣਾ ਲਾ, ਉਹ ਉਹ ਤਾਂ ਸੋਹਣੇ ਤਾਂ ਲੱਗਣਗੇ।
ਹਾਂ।
ਹੈਂ, ਤੇ ਉਹ ਟੀ ਸ਼ਰਟਾਂ, ਉਹ ਟੀ ਸ਼ਰਟਾਂ ਕੀ ਸੋਹਣੇ ਆਉਂਦੇ ਨੇ, ਤੇ ਚੰਗੇ ਨਹੀਂ ਲੱਗਦੇ। ਚੱਲ ਵਧੀਆ ਤੂੰ ਮੰਨ ਗਈ, ਨਹੀਂ ਕੋਈ ਲੜਾਈ ਪੈਂਦੀ, ਵਾਧਾ ਵੱਧਦਾ।
ਚੱਲ ਚੰਗਾ ਫਿਰ ਮੈਂ ਚਾਹ ਲਿਆਉਣੀ ਆ ਜਾ।
ਹੂੰ ਜਾਂ ਚਾਹ ਲਿਆ ਦੇ ਕਰਕੇ, ਨਹੀਂ ਕਲੇਸ਼ ਪੈ ਜਾਂਦਾ, ਵੱਧ ਜਾਂਦਾ ਵਾ। ਮੰਨ ਜਿਆ ਕਰ, ਪਹਿਲੇ ਹੀ ਮੰਨ ਜਿਆ ਕਰ, ਲੋਕਾਂ ਦੇ ਮਗਰ ਨਾ ਲੱਗਿਆ ਕਰ, ਕਿਸੇ ਦੇ ਰਿਸ਼ਤੇ ਨਾ ਆਇਆ ਕਰ।
ਚੱਲ ਚੰਗਾ, ਮੈਂ ਦੋ ਨਹੀਂ ਲੱਗਦੀ ਫਿਰ। ਚੰਗਾ।
ਹਾਂ ਚੱਲ, ਮੈਨੂੰ ਲਿਆ ਦੇ ਘੁੱਟ ਚਾਹ ਦੀ ਕਰਕੇ।
ਲਿਆਉਣੀ ਆ।
ਦਿਮਾਗ ਖਾ ਲੈਂਦੀ ਆ, ਕੀ ਕਰਾਂ ਨਾ, ਇਹੋ ਜਿਹੇ ਹੋ ਗਏ, ਲੋਕਾਂ ਦੇ ਮਗਰ ਤਾਂ ਲੱਗ ਜਾਂਦੀ ਆ, ਰੀਸ ਤਾਂ ਕਰ ਲੈਂਦੀ ਆ, ਨਾਲੇ ਫਿਰ ਉੱਥੇ ਹੀ ਆ ਜਾਂਦੀ ਹੈ, ਉਸੇ ਲੀਹ ਤੇ ਆ ਜਾਂਦੀ ਹੈ ਜਦੋਂ ਸਮਝਾ ਦਈਦਾ ਗਾ। ਸਿਆਣੇ ਦੀ ਪੁੱਤ ਦਾ ਇਹੀ ਹੁੰਦਾ, ਸਮਝ ਤਾਂ ਜਾਂਦੀ ਹੈ, ਚੱਲ ਹੂੰ ਆਖੇ ਲੱਗ ਜਾਂਦੀ ਆ। ਚੱਲ ਇੰਨਾ ਵੀ ਸ਼ੁਕਰ ਆ, ਵਿੱਚ ਤਾਂ ਬਾਹਲੀਆਂ ਆਖੇ ਵੀ ਨਹੀਂ ਲੱਗਦੀਆਂ, ਘਰੇ ਕਲੇਸ਼ਾਂ ਸੋਰ ਜਾਂਦੀਆਂ ਨੇਗੀਆਂ। ਚਲ ਇਹ ਮੰਨ ਤਾਂ ਜਾਂਦੀ ਹੈ, ਜਦੋਂ ਕਹਿ ਦਿੰਦੇ, ਸਮਝਾ ਦਿੰਦੇ, ਸਮਝ ਜਾਂਦੀ ਆ। ਚਲ।
ਆਪੇ ਸਮਝ ਜੂ, ਨਿਆਣੀ ਆ ਵੀ।
ਲੈ ਮੈਂ ਚਾਹ ਪੀ ਲਾ।
ਬਣਾ ਲੈ।
ਹਾਂ।
ਕੀ ਪਈ ਆ? ਰੋਟੀ ਖਾ ਲਈ ਤੀ ਤਾਂ?
ਮੈਂ ਤਾਂ ਖਾਧੀ ਨਹੀਂ ਹੈਗੀ ਰੋਟੀ। ਹੋਰ ਤੜਕੇ ਮੈਂ ਸੋਨੀਆ ਕੀ ਲਾਈਆਂ ਸੀਗੀਆਂ, ਮੈਂ ਕਿਹਾ ਚੱਲ ਤੁਸੀਂ ਖਾ ਜਾਂਦੇ ਇੱਕ ਅੱਧੀ ਹਨਾ, ਰੋਟੀ ਪੈਕ ਕਰਤੀ ਸੀ, ਮੈਂ ਤਾਂ ਲਾਈਆਂ ਨਹੀਂ, ਮੈਂ ਕਿਹਾ ਮੰਮੀ ਆਏ ਤੇ ਬਣਾ ਲਾਂਗੇ ਮੈਂ ਕੁਛ।
ਹੁਣ ਬਣਾਵੇ ਤੇ ਕੀ ਫਿਰ ਤੂੰ?
ਮਟਰ ਪਏ ਨੇਗੇ, ਮਟਰਾਂ ਚੌਲ ਬਣਾ ਲੈਂਦੀ ਹਾਂ ਜਾਂ।
ਹਾਂ, ਕਰ ਲੈ ਹੁਣ ਮਿਰਚ ਵਾਲੇ ਮਟਰ ਵਾਲੇ ਚੌਲ ਬਣਾ ਲਾ ਹਨਾ।
ਹਨਾ। ਹਾਂ, ਉਹ ਬਣਾ ਲੈਂਦੀ ਪਿਆ ਦਹੀਂ।
ਦਹੀਂ ਪਿਆ ਹੋਊਗਾ? ਫਿਰ ਚਾਹ ਤਾਂ ਆਪਾਂ ਹੁਣ ਪੀ ਹੀ ਲੈਂਦੇ ਆ, ਤੂੰ ਵੀ ਪੀ ਲੈ ਤੇ ਮੈਂ ਪੀ ਲੈਂਦੀ ਹਾਂ।
ਹੂੰ।
ਮੁੰਡਾ ਨੇ ਤੰਗ ਤਾਂ ਨਹੀਂ ਕਰਿਆ ਤੈਨੂੰ?
ਨਾ, ਇਹ ਤਾਂ ਵਧੀਆ ਸੌਂਦਾ ਸੀਗਾ, ਉਹਦੀ ਨਵਾਤਾ ਸੀ ਉਹਨੂੰ, ਨਵਾ ਕੇ ਨਾਲ ਦੀ ਨਾਲ ਸੌਂ ਗਿਆ ਸੀ ਛੇਤੀ ਤੇ ਹੋਰ।
ਸੌਂ ਗਿਆ ਤੂੰ? ਦੇਖੀ ਹੁਣ ਉਹ ਬੈਠਾ ਖੇਡੀ ਜਾਂਦਾ ਗਾ। ਉੱਠ ਕੇ ਲੈ ਸੁੱਤਾ ਦੇਖੀ ਤੇ ਉਹ ਪਾਈ ਜਾਂਦਾ ਚੱਪਲਾਂ ਬੂਟ। ਚੱਲ ਕਦੇ ਕਦੇ ਤਾਂ ਇਹ ਵੀ ਵਧੀਆ ਬਣ ਜਾਂਦਾ ਹੈਗਾ।
ਹਾਂ, ਤੇ ਮੈਂ ਹੁਣ ਤੂੰ ਕਿੱਦੇ ਆਣਾ ਦਵਾਈ ਲੈਣ?
ਹੋਰ ਜਾਊਂਗੀ ਹੁਣ ਤਾਂ ਚਾਰ ਪੰਜ ਦਿਨਾਂ ਦੀ ਦਵਾਈ ਦਿੱਤੀ ਆ।
ਅੱਛਾ।
ਹਮ।
ਤੇ ਮੈਂ ਨਾਲ ਤੇ ਮੈਨੂੰ ਸੂਟ ਲਿਆ ਦੇਈਂ, ਹੋਰ ਲਿਆ ਦੇਂਗੀ?
ਲਿਆ ਦੂੰਗੀ ਕੁੜ ਤਾਂ ਉਹ ਪੱਕੀ ਹੋ।
ਦੇਖੀ ਨਾ ਕਦੋਂ ਕਰਦੀ ਆ, ਫਿਰ ਮੈਨੂੰ ਚਾਅ ਚੜ ਜਾਂਦਾ ਵਾ।
ਚਾਹ ਤਾਂ ਚੱਲ ਇੱਕ ਤਾਂ ਲਿਆ ਦਾ ਲਿਆ ਦੂੰਗੀ ਜਿੱਦੇ ਗਈ ਹੁਣ ਤੂੰ ਤਾਂ ਪੱਕੀ ਹੋ ਗਈ।
ਫਿਰ
ਨੀ ਮੈਂ ਮਰ ਜਾ ਬੋਲ।
ਉਹ ਫਿਰ ਮੈਂ ਤਾਂ ਮੈਨੂੰ ਕਹਿਣ ਵੀ ਨਹੀਂ ਦਿੰਦੀ ਕਿ ਦੇਖੀ ਲੈ।
ਆ ਦੇਖ ਲੈ ਪੁੱਤ, ਤੇਰੀ ਮਾਂ ਲੈ ਇੱਕ ਸੂਟ ਲਿਆ ਤਾਂ ਹੁਣ ਮੈਂ ਤੂੰ ਪਹਿਲਾਂ ਐ ਦੇਖ ਲੈ ਕਿੰਨੇ ਦਾ ਲੈ ਕੇ ਦਿੱਤਾ ਗਾ ਹੈ। ਹੁਣ ਚਾਰ ਦਿਨਾਂ ਦੀ ਦਵਾਈ ਲੈਣੀ ਆ, ਕਹਿੰਦੇ ਦੋ ਹੋਰ ਲਿਆ ਦੀ, ਲਿਆ ਦੂੰ ਮੈਂ ਤੈਨੂੰ ਕਹਿੰਦਾ ਤੂੰ।
ਫਿਰ ਤੂੰ ਆਪ ਨਹੀਂ ਕਿਹਾ ਸੀ ਮੈਂ ਤੈਨੂੰ ਦੋ ਲਿਆ ਕੇ ਦੇਵਾਂਗੀ, ਜੇ ਤੂੰ ਨਾ ਲਿਆ ਕੇ ਦਿੱਤੇ ਫਿਰ?
ਫਿਰ ਇੱਥੋਂ ਲਿਆ ਦੂੰ ਡੀਪੂ ਚੋਂ ਧਾਰ।
ਲੈ ਲੈ ਕੇ ਮੰਡੀ ਕੋਲ ਲਿਆ ਕੇ, ਮੈਂ ਤਾਂ ਮੰਡੀ ਕੋਲ ਲਿਆ ਕੇ ਦੇਈਂ ਬਈ।
ਮੰਡੀ ਤੋਂ ਉੱਥੇ ਤਾਂ ਫਿਰ ਨਗਦ ਦੇ ਕੇ ਆਉਣੇ ਪੈਣਗੇ। ਨਹੀਂ ਇੱਥੇ ਤੈਨੂੰ ਧਾਰ ਲਿਆ ਦੂੰਗੀ, ਇੱਥੇ ਧਾਰ ਲਿਆ ਦੂੰ, ਫਿਰ ਲੈਸਾਂ ਵੀ ਲਿਆਉਂਗੀ। ਫਿਰ ਹੁਣ ਇੰਨੇ ਕਿਹੜਾ ਆਪਣੇ ਦਰਖਤਾਂ ਤੇ ਲੱਗੇ ਨੇ ਪੈਸੇ ਵੀ ਤੋੜ ਤੋੜ ਦਵਾ ਦਵਾ ਤੋੜ ਤੋੜ ਕੇ ਤੈਨੂੰ ਲਿਆ ਲਿਆ ਚੀਜ਼ਾਂ।
ਫਿਰ ਵੀ ਲੈਸ ਵੀ ਨਹੀਂ ਮਿਲਦੀ ਹੈਗੀ ਇੱਥੋਂ।
ਤੈਨੂੰ ਪਤਾ ਲਿਆ ਤੂੰ ਜਰਾ ਹੌਲੀ ਹੌਲੀ ਚੀਜ਼, ਸਬਰ ਦਾ ਫਲ ਮਿੱਠਾ ਹੁੰਦਾ।
ਫਿਰ ਇੱਥੇ ਲੈਸਾਂ ਵੀ ਨੀ ਮਿਲਦੀਆਂ ਹੁਣ ਮੰਡੀੋਂ, ਸੂਟਾਂ ਨਾਲ ਹੀ ਲੈਸਾਂ ਲਾ ਕੇ ਲਿਆਵੇਂਗੀ।
ਕੋਈ ਨੀ, ਆਪਾਂ ਇੱਥੇ ਦੇਖ ਆਵਾਂਗੇ, ਜੇ ਕੋਈ ਲੈਸ ਮਿਲ ਗਈ ਤਾਂ ਠੀਕ ਹੈ, ਨਹੀਂ ਫਿਰ ਮੰਡੀੋਂ ਲੈ ਆਵਾਂਗੇ। ਲੈਸਾਂ ਤਾਂ ਚੱਲ ਮੰਡੀੋਂ ਆ ਜਾਣਗੀਆਂ, ਸੂਟ ਇੱਥੋਂ ਲਿਆ ਦੂੰਗੀ ਡਿਪੂ ਤੋਂ।
ਫਿਰ ਮੈਨੂੰ ਐਂ ਸੀ ਮੈਂ ਵੀ ਨਾਲ ਵਗ ਜਾਂਦੀ ਮੰਡੀ।
ਚੱਲ ਤੂੰ ਨਾਲ ਵਗ ਜੀ ਦੇਖ।
ਹੈਂ।
ਫਿਰ ਐਂ ਕਰ, ਹੁਣ ਕੰਮ ਕਰਿਆ ਕਰ ਦਵਾ ਦਾ ਭੱਜ ਭੱਜ ਕੇ ਗਿਆ। ਹੋਰ ਕੰਮ ਦਾ ਚਾਰ ਪੈਸੇ ਕਮਾ ਲਈਏ, ਜਿਹੜੇ ਕੱਪੜੇ ਪੈਣੇ ਸਿਉਣ ਵਾਲੇ ਸਿਉਣ ਵਾਲਾ, ਉਹ ਪੈਸੇ ਆ ਜਾਣਗੇ, ਫਿਰ ਤੇਰੇ ਸੂਟ ਲਿਆ ਦੂੰ।
ਚੱਲ ਚੰਗਾ। ਉਹਨਾਂ ਦੀ ਤੇ ਮੈਂ ਹੋਰ ਸਮਾਨ ਵੀ ਲੈ ਕੇ ਆਉਂਗੀ ਨਾਲ।
ਹਾਂ, ਲੈ ਆਈ ਚੰਗਾ।
ਹੋਰ
ਮੈਂ ਚਾਹ ਪੀ ਲਾਂ, ਮੇਰੀ ਤਾਂ ਚਾਹ ਖਾ ਤੂੰ ਤਾਂ ਦਿਮਾਗ ਹਿਲਾ ਲੈਂਦੀ ਆਂਗੀ।
ਮੇਰਾ ਮੇਕਅਪ ਦਾ ਸਮਾਨ ਸਮੂਨ ਹੋਰ।
ਪਹਿਲਾਂ ਜਾਂਦੀ ਦਾ ਆ ਚੁੰਨੀ ਵੱਟਦੀ ਲੈ ਕੇ ਵਗ ਜਾਂਦੀ।
ਫਿਰ ਮੇਕਅਪ ਦਾ ਸਮਾਨ ਮੇਰਾ ਖਤਮ ਹੋ ਰਿਹਾ ਗਾ ਸਾਰਾ, ਉਹ ਵੀ ਲਿਆਉਂਗੀ ਹੁਣ ਮੈਂ।
ਹਾਂ, ਹੁਣ ਮੇਰੀ ਚਾਹ ਬਣਦੀ ਪਈ ਆ। ਲੈ ਆਈ ਚੰਗਾ।
ਚੱਲ ਚੰਗਾ ਹੈ, ਮੈਂ ਕੰਮ ਕਰ ਲਾਂ ਹੁਣ।
ਤੇ ਤਾਂ ਕਹਿਣਾ ਹੀ ਮਾੜਾ, ਜਿਹੜੀ ਕੋਈ ਗੱਲ ਕਹਿ ਦਿੰਦੇ ਆਗੇ ਫਿਰ ਤੂੰ ਉਸੇ ਤੇ ਪੱਕੀ ਹੋ ਜਾਂਦੀ ਹੈ।
ਲੈ, ਮੈਂ ਕਰ ਲੱਗ ਜਾਂਦੀ ਆ ਫਿਰ ਜੇ ਮੈਂ ਕਰ ਦਿੰਦੀ ਆ ਹੋਰ ਹੁਣ।
ਚੱਲ ਕੋਈ ਨਾ, ਲਿਆ ਦੂੰਗੀ ਜਾ ਕੇ।
ਐਂ ਕਰ, ਤੂੰ ਚੌਲ ਬਣਾ ਲਾ ਮਟਰਾਂ ਵਾਲੇ, ਚੌਲ ਬਣਾ ਤੇ ਲਿਆ ਖਾ ਕੇ ਨਾਲ ਜਾਂ ਤੂੰ ਕਰੀ ਇਹਨੇ ਚਾਹ ਚਾਹ ਪੀ ਲੈ ਪਹਿਲਾਂ, ਤੂੰ ਚਾਹ ਪੀ ਲੈ ਆਪ ਆ ਕੇ, ਨਾਲੇ ਮੁੰਡੇ ਨੂੰ ਦੇ ਦੇ ਜੇ ਘੁੱਟ ਪੀਂਦਾ ਤਾਂ। ਮੈਂ ਵੀ ਪੀ ਕੇ ਚਾਹ ਤੇ ਦਸ ਮਿੰਟ ਆਰਾਮ ਕਰ ਲੈ। ਲੈ ਮੈਨੂੰ ਆਲੂ ਗੰਢੇ ਫੜਾ ਦੀ। ਕੋਈ ਗੰਢਾ ਗੁੰਡਾ ਪਾਉਣਾ ਚੌਲਾਂ 'ਚ? ਮੈਨੂੰ ਫੜਾ ਦੀ, ਮੈਂ ਚੀਰ ਦੂੰਗੀ।
ਦੇਖ ਲੈਂਦੇ ਹਾਂ।
ਤੇ ਚੌਲ ਸਮਾਰ ਲਾ, ਸਮਾਰ ਕੇ ਤੇ ਕੌਲੀ ਕੁ ਚੌਲਾਂ ਦੀ ਬਣਾ ਲਾ ਤੇ ਫਿਰ ਦੇਖਾਂਗੇ। ਮੰਡੀ ਦਾ ਸੋਚਦੇ ਹਾਂ, ਕੋਈ ਨੀ ਜਾਵਾਂਗੇ। ਚਾਰ ਦਿਨਾਂ, ਹਜੇ ਤਾਂ ਚਾਰ ਦਿਨਾਂ ਦੀ ਦਵਾਈ ਦਿੱਤੀ ਹੈ, ਪੰਜ ਦਿਨਾਂ ਦੀ।
ਚੰਗਾ ਨੀ, ਚਾਦਰ ਤਾਂ ਉਹਦੀ ਆ ਜਾਣਗੇ ਹਨਾ। ਚੱਲ।
ਹਾਂਜੀ ਮੇਰੇ ਵੀਰੋ ਭੈਣੋ, ਅੱਜ ਐਂ ਕਹੀਏ ਆਪਾਂ ਨੂੰ। ਹਾਂਜੀ ਭਾਈ ਮੇਰੇ ਵੀਰੋ ਭੈਣੋ, ਸਾਡੀ ਇਹ ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਲੱਗੀ। ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਆਪਾਂ ਗਾਹਾਂ ਨੂੰ ਇੱਕ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਸੁਧਾਰਾਂਗੇ ਕਮੀ ਪੇਸ਼ੀ ਆਪਣੀ। ਤੇ ਪੰਜਾਬੀ ਸੂਟ ਜਿੰਨਾ ਵਧੀਆ ਲੱਗਦਾ ਉਹਨਾਂ ਹੋਰ ਕਿੰਨੇ ਕੋਈ ਲੋਅਰ ਟੀ ਸ਼ਰਟ, ਕੋਈ ਰੇਲ ਪਜਾਮੇ, ਜਿੰਨੇ ਮਰਜ਼ੀ ਪਾਈ ਜਾਓ, ਜਿੰਨਾ ਪੰਜਾਬੀ ਸੂਟ ਸੋਹਣਾ ਲੱਗਦਾ ਹੈਗਾ, ਨਹੀਂ ਹੋਰ ਚੀਜ਼ ਸੋਹਣੀ ਲੱਗਦੀ ਹੈਗੀ। ਕਈਆਂ
ਇੱਕ ਦੂਜੇ ਨੂੰ ਦੇਖ ਕੇ ਰੀਸ ਨਾ ਕਰਿਆ ਕਰੋ ਵੀ ਉਹਦੇ ਉਹ ਪਾਇਆ ਮੈਂ ਵੀ ਪਾਵਾਂ, ਉਹਦੇ ਉਹ ਪਾਇਆ ਮੈਂ ਵੀ ਪਾਵਾਂ। ਐ ਰੀਸ ਨਹੀਂ ਕਰਨੀ ਚਾਹੀਦੀ ਹੈਗੀ ਆਪਾਂ ਨੂੰ।
ਕਈਆਂ ਕੁ ਨੂੰ ਸਾਡੀ ਵੀਡੀਓ ਚੰਗੀ ਲੱਗੂ, ਕਈਆਂ ਕੁ ਨੂੰ ਬੁਰੀ ਵੀ ਲੱਗੂਗੀ। ਕਿਉਂ ਜਿਹੜੇ ਮੇਰੇ ਵੀਰ ਮੇਰੀਆਂ ਭੈਣਾਂ ਟੀ ਸ਼ਰਟਾਂ ਪਾਉਂਦੀਆਂ ਨੇ, ਲੋਅਰ ਟੀ ਸ਼ਰਟਾਂ ਪਾਉਂਦੀਆਂ, ਉਹਨਾਂ ਨੂੰ ਤਾਂ ਬੁਰੀ ਲੱਗੂਗੀ ਤੇ ਕਈਆਂ ਕੁ ਨੂੰ ਚੰਗੀ ਵੀ ਲੱਗੂਗੀ।
ਹੂੰ।
ਤੇ ਚਲੋ ਕੋਈ ਨਹੀਂ, ਆਪਣੀ ਮਨਪਸੰਦ ਆ, ਜਿਵੇਂ ਮਰਜ਼ੀ ਜਿਹੜਾ ਮਰਜ਼ੀ ਪਹਿਰਾਵਾ ਪਾ ਲਓ। ਹਾਂ ਭਾਈ ਮੇਰੇ ਵੀਰੋ ਭੈਣੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਨ੍ਹਾਂ ਨੂੰ ਸਹੀ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ, ਜਿਨ੍ਹਾਂ ਨੂੰ ਕੋਈ ਨਹੀਂ ਚੰਗੀ ਲੱਗੀ ਉਹ ਵੀ ਕਮੈਂਟ ਕਰਕੇ ਦੱਸਿਓ। ਧੰਨਵਾਦ।